ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਵਿੱਚ। ਤੇ ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ। ਪਿੱਛੇ ਖੜਾਕ ਬੜਾ ਆਉਂਦਾ, ਪਤਾ ਲੱਗਦਾ ਨਹੀਂ। ਆਪਾਂ ਪਹੁੰਚ ਗਏ ਤੂੜੀ ਤੇ ਤੇ ਅੱਜ ਕਰਦੇ ਹਾਂ ਕੰਮ ਚਾਲੂ। ਤੇ ਗਾਡਰ ਆਪਾਂ ਬਾਹਰ ਕੱਢ ਕੇ ਰੱਖੇ। ਕਰੇਨ ਆਪਾਂ ਨੂੰ ਬਹੁਤਾ ਖਰਾਬ ਕਰਦੀ, ਸਵੇਰੇ ਸਵੇਰੇ ਆਣ ਕੇ ਮਾੜੀ ਖਬਰ ਮਿਲੇਗੀ। ਇਹਦਾ ਤੇਲ ਫੇਰ ਲੀਕ ਕਰ ਗਿਆ, ਇਹ ਬਹੁਤ ਖਰਾਬ ਕਰਨ ਦੀ ਕਰੇਨ। ਤੇ ਦੂਜੀ ਕਰੇਨ ਰੈਡੀ ਕਰਦਾ ਮਿਸਤਰੀ ਲੱਗਾ ਉੱਤੇ। ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਆ, ਕੀ ਕੀ ਹੁੰਦਾ ਵਾ, ਫਿਰ ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ। ਇਹਦਾ ਤਾਂ ਬਹੁਤਾ ਬੁਰਾ ਹਾਲ, ਪਤਾ ਨਹੀਂ ਇੱਥੇ ਕਿਹੜਾ ਕਿਹੜਾ ਇੱਥੇ ਚੱਲਣ ਦਿਆ, ਉਹ ਕੀ ਕਹਿੰਦੇ ਹੁੰਦੇ ਆ, ਕਿਹੜਾ ਗ੍ਰਹਿ ਚੱਲਣ ਦਿਆ ਇੱਥੇ ਇਦਾਂ ਦਾ, ਜਿਹੜੀ ਇਹ ਬਹੁਤ ਖਰਾਬ ਕਰਨ ਦੀ। ਇਹਦਾ ਤੇਲ ਫੇਰ ਲੀਕ ਕਰ ਜਾਂਦਾ। ਲੀਕ ਕਰ ਗਿਆ। ਮਿੱਤਰੋ, ਉਹਨਾਂ ਦੀ ਸ਼ਟਰਿੰਗ ਲਾਉਣ ਵਾਸਤੇ ਆਪਾਂ ਕੀਤਾ ਸੀ ਬੂਮ ਵੱਡਾ, ਤੇ ਹੁਣ ਇਹਨੂੰ ਕਰਨਾ ਗਾਡਰ। ਅੱਜ ਸ਼ਾਇਦ ਰਾਤ ਨੂੰ ਆਉਣ, ਬੂਮ ਛੋਟਾ ਕਰ ਦਈਏ, ਕਿਉਂਕਿ ਗਾਡਰਾ ਭਾਰੇ ਤੇ ਕੈਪੈਸਿਟੀ ਨਹੀਂ ਬਣਦੀ, ਤੇ ਜਦੋਂ ਰੈੱਡ ਬੱਤੀ ਦਿੰਦੀ ਆ ਤੇ ਸੇਫਟੀ ਵਾਲੇ ਆਣ ਕੇ ਡੱਕ ਦਿੰਦੇ ਆ ਕਿ ਨਹੀਂ ਚੁੱਕਣਾ। ਉਹਦਾ ਕਰਕੇ ਆਪਾਂ ਨੂੰ ਬੂਮ ਛੋਟਾ ਕਰਨਾ ਪੈਣਾ, ਤੇ ਬੂਮ ਛੋਟਾ ਕਰਕੇ ਆਪਾਂ ਲਾਉਣੇ ਆ ਗਾਡਰ ਰਾਤ ਨੂੰ ਜੇ ਆਏ ਤੇ। ਤੇ ਹੁਣ ਆਪਾਂ ਇਹਨੂੰ ਬੂਮ ਛੋਟਾ ਕਰਦੇ ਆ ਕਿ ਦੇਖਦੇ ਆ, ਤੁਸੀਂ ਰਹੋ ਆਪਣੇ ਨਾਲ ਜੁੜੇ ਤੇ ਦੇਖਦੇ ਆ ਕਿੰਨੇ ਟਾਈਮ 'ਚ ਬੂਮ ਛੋਟਾ ਹੁੰਦਾ। ਉਦੋਂ ਦੇ ਘੰਟਾ ਦੋ ਘੰਟੇ ਲੱਗ ਗਏ, ਅੱਜ ਦੇਖਦੇ ਆ ਕੀ ਮਾਹੌਲ ਚੱਲ ਪੈਂਦਾ। ਉਧਰ ਆਪਣੀ ਕਰੇਨ ਆ, ਜਿਹੜਾ ਸੈਂਟਰ ਵਾਲਾ ਪੀਸ ਆਪਾਂ ਕੱਢ ਕੇ ਉੱਧਰ ਰੱਖ ਦੇਣਾ। ਤੇ ਬਾਕੀ ਦਿੰਦੇ ਰਵਾਂਗੇ ਆਪਾਂ ਤੁਹਾਨੂੰ ਸਲਾਹ, ਜੋ ਜੋ ਵੀ ਆਪਾਂ ਕਰਦੇ ਹਾਂ ਜਾਂ ਦਿਖਾਉਂਦੇ ਰਵਾਂਗੇ। ਕਈ ਦੇਖ ਕੇ ਕਮੈਂਟ ਨਹੀਂ ਕਰਕੇ ਜਾਂਦੇ, ਕਈ ਲਾਈਕ ਨਹੀਂ ਕਰਕੇ ਜਾਂਦੇ, ਕਈ ਸਬਸਕ੍ਰਾਈਬ ਨਹੀਂ ਕਰਦੇ, ਉਦਾਂ ਦੇ ਦੇਖਦੇ ਰਹਿੰਦੇ। ਚਲੋ ਉਹਨਾਂ ਦੀ ਮਰਜ਼ੀ। ਬੰਦੇ ਆਪਣੇ ਖਲੋਤੇ ਤਿੰਨ ਆ, ਰੈਡੀ ਰੈਡੀ ਫੋਰ ਗੋ। ਚਲੋ ਵੀ ਮਿਲਦੇ ਤੁਹਾਨੂੰ। ਲੋ ਵੀ ਮਿੱਤਰੋ, ਇੱਧਰ ਮੱਖੀਆਂ ਬੜੀਆਂ ਲੱਗੀਆਂ ਸੀ ਵੈਰ ਤੇ, ਤੇ ਮੈਂ ਚਲਾਤੀ ਤੇ ਉਹ ਉੱਡ ਗਏ, ਸਾਰੇ ਭੱਜ ਗਏ ਮੱਖੀਆਂ। ਬਹੁਤ ਮੱਖੀ ਲੱਗੀ ਆ, ਬੂਮ ਤੇ ਬੜੀ ਲੱਗੀ।
ਤੂੰ ਕਾਹਤੋਂ ਟੀ ਟੀ ਕਰੀ ਜਾਨੀ ਆ? ਰੁਕ ਜਾ ਕਰਮਾਂ ਵਾਲੀਏ, ਮੱਖੀਆਂ ਡਾਲੀਏ। ਉਹ ਬੂਮ ਤੇ ਕਿੱਦਾਂ ਬਹਿ ਗਈਆਂ। ਵਾਹ ਯਾ ਯਾਰ, ਤਰ੍ਹਾਂ ਨਹੀਂ ਟਲਦਾ। ਆ ਦੇਖੋ, ਦੋ ਮਾਰਤੀਆਂ, ਮੇਰੀ ਧੌਣ ਤੇ ਲੜੀ ਇੱਕ, ਇੱਧਰ ਹੋਰ ਮਾਰਤੀ, ਇੱਧਰ ਉੱਡ ਕੇ ਤੇ ਪਿੱਛੇ ਲੱਗ ਗਿਆ। ਉਹ ਦੇਖੋ ਜੀ, ਪਿੱਛੇ ਲੱਗ ਗਿਆ। ਕਰਦੇ ਹਾਂ ਹੁਣ ਆਪਾਂ ਇਹਦਾ ਹੱਲ। ਲੋ ਵੀ ਮਿੱਤਰੋ, ਬੂਮ ਆਪਾਂ ਕਰਦਾ ਛੋਟਾ ਤੇ ਮੱਖੀਆਂ ਮੇਰੀਆਂ ਦੀਆਂ ਵੈਰ ਪਈਆਂ ਸੀ, ਉਹ ਲੱਗ ਗਈਆਂ ਬੂਮ ਦੇ ਉੱਤੇ। ਤੇ ਹੁਣ ਆਪਾਂ ਬੂਮ ਛੋਟਾ ਕਰਕੇ ਆ ਬੂਮ ਚੁੱਕ ਕੇ ਉੱਤੇ ਖੜਦੇ ਆ। ਉਹ ਕਰੇਨ ਨਹੀਂ ਛੇੜਨੀ ਹੁਣ, ਜਿੱਦਾਂ ਆ ਗਈ ਉਦਾਂ ਰਹਿ। ਦੇਖਦੇ ਆ, ਪਿੰਨ ਨਹੀਂ ਠੁਕਣ ਯਾਰ, ਧੌਣ ਤੇ ਲੜ ਗਈ ਮੱਖੀ ਦੋ। ਤਾਂ ਜਦੋਂ ਤੁਰਦੇ ਆ ਅਸੀਂ ਤਗੜੇ ਸਾਬਾਂ ਨਾਲ ਹੀ ਤੁਰਦੇ ਆ। ਉਧਰ ਕਰੇਨ ਹੋ ਗਈ ਚਾਲੂ ਤੇ ਇੱਧਰ ਕਰਨ ਦਾ ਬਿਲਡਿੰਗ ਬਿਲਡਿੰਗ ਹੋ ਜੂ ਅੱਜ। ਆਪਾਂ ਇਦਾਂ ਹੀ ਰਸਤਾ ਰਸਤਾ ਦੇਖਣ ਚੱਲੇ। ਸਾਹਿਬ ਸਾਹਿਬ, ਇਧਰ ਦੇਖੋ,
क्या हो गया?
ਵੀਡੀਓ ਬਣ ਰਹੀ ਆ, ਫੇਮਸ ਕਰ ਦੇਣਾ ਤੁਹਾਨੂੰ। ਮਿਲਦੇ ਮੈਂ ਤੁਹਾਨੂੰ। ਪਲਾਂਟ ਦੇ ਵਿੱਚ ਪੂਰੀ ਜਗ੍ਹਾ ਘੁੰਮ ਘੁਮਾ ਕੇ ਕਿੱਥੇ ਕਿੱਥੇ ਘੱਟ ਰੱਖਦੇ। ਹੁਣ ਆ ਗਿਆ ਆਪਾਂ ਬਾਹਰਲੀ ਸਾਈਡ ਆਪਣੀਆਂ ਕਰਨ। ਇਹ ਸਭ ਲੈ ਕੇ ਸਾਨੂੰ ਘੁੰਮਣ ਦੇ ਮਾਰ ਦਿਆ। ਇਹ ਏਰੀਆ ਪੂਰਾ ਆਪਣਾ ਹੀ ਹੈ, गुंडागर्दी चलती है, अपना गुंडा राज। गार्ड रखो वहां से इधर को, हैं इधर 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 ऐसे, हाँ इधर ऐसे ऐसे आ जाएगा ना, ये थोड़ा भर जाएगा तो इधर बहुत लंबी लाइन आ जाएगी यहाँ तक।
ऐसे ऐसे रखना बेटर रहेगा कि ऐसे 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 ऐसे?
फिर उसके बाद इधर थोड़े रख, यहाँ से यहाँ से,
यहाँ से और ऐसे रख दें ना, वो मिट्टी हटवा दो। हाँ, यहाँ से और ऐसे इधर को।
हाँ ओके ठीक है।
या फिर ऐसे इधर को।
ऐसे इधर को,
हाँ,
उधर से इधर को नहीं चलेगा, उधर से।
इधर से।
यहाँ पोकलेन खड़ी है, वहाँ क्रेन खड़ी है, पहला गार्डर उधर रख के यहाँ से इधर।
हाँ, वो भी ठीक रहेगा ऐसे पेपर में।
हम्म हम्म
वो भी ठीक रहेगा।
वो ठीक है। अगर इधर से रखते हैं ना फिर वो वहां तक ही जाएंगे गार्डर को।
यहाँ टी गटर टेप तो आई गटर तो कहीं और रखना पड़ेगा, पर यहाँ आई लाइन टी गटर।
टी गार्डर यहाँ, हाँ टी गार्डर यहाँ आ जाएंगे
अब मैं ये सोच रहा हूँ आई गटर ये वाली लाइन पूरी करके ना अंदर आई गटर डालें।
उधर।
हाँ, उसमें सब में टी गटर ही डाले जहाँ भी है, आई गटर बाहर रखें।
हाँ हाँ हम्म ਚੱਲ ਰਿਹਾ ਕੰਮ ਜਰਾ ਜਰਾ। ਉਧਰ ਵੀ ਹੋ ਗਈ ਤਿਆਰ, ਕਰੇਨ ਕਟਿੰਗ ਕੁਟਿੰਗ ਕਰਕੇ ਦੇਖਣ ਦਾ ਕੀ ਮਾਹੌਲ ਚਾਲ ਬਣਦਾ, ਦੇਖਦੇ ਆ। ਆ ਕਰੇਨ ਚੱਲੀ ਉਧਰ ਸ਼ਟਰਿੰਗ ਲਾਉਣ, ਕੰਮ ਬਹੁਤ ਐ ਮਾਰਨ ਦਾ ਵੀ ਕਟਿੰਗ ਪੂਰੀ। ਅੱਤ ਬੰਬ ਘੈਂਟ ਬਣ ਗਈ। ਮਾਹੌਲ ਚਾਲ ਕਿਦਾਂ? ਤੂੰ ਤੇ ਬਹੁਤਾ ਮਜਬੀ ਬਣਿਆ ਦਾ ਰਹਿਣਾ।
वही पसरा, एक ही साइड पसरा।
ਇੱਕੋ ਚੈਨ ਕਰਦੇ। ਲੋ ਵੀ ਮਿੱਤਰੋ, ਆਪਣਾ ਐਕਸਲ ਦਾ ਢਾਂਚਾ ਹੋ ਗਿਆ ਤਿਆਰ, ਬਿਲਡਿੰਗ ਬਿਲਡਿੰਗ ਹੋ ਗਿਆ ਸਾਰਾ।
आदमी तो फेमस हो जाएंगे, आदमी तो फेमस हो जाएंगे। इतना दिन ये घूम घूम के मस्ती करते रहता है, महीना करता रहता है।
<laughs> फेमस होना तब तो करते हैं, हो जाएंगे धीरे धीरे।
क्या यूट्यूब चैनल है क्या है आपका?
ਯੋ ਵੀ ਮਿੱਤਰੋ, ਆਪਾਂ ਆ ਗਏ ਭਾਂਡਿਆਂ ਵਾਲੀ ਦੁਕਾਨ ਤੇ ਭਾਂਡੇ ਲੈਣ। ਚੱਕੋ ਫਟੇ ਨੱਪ ਦੋ ਕਿਲੀ ਜਿੰਦਾ ਸ਼ਾਮੀ ਕਿਲੀ ਥਾਲੀਆਂ ਤੋਂ ਸਮਾਨ ਬਹੁਤ ਪਿਆ। ਇਹ ਕੀ ਚੀਜ਼ ਇਹ? ਛੋਟਾ ਤੜਕਾ ਲਾਉਣ ਨੂੰ।
बंद करो डालना ये नहीं चाहिए, बड़े
छोटे नहीं
बड़ा चाहिए, बड़ा। हाँ, ये थाली चाहिए, ये बीस पीस, बीस पीस ये चाहिए, बीस गिलास।
बीस पच्चीस बंदे का खाना बनेगा। कैसे लगाया जी ये? दाम? हाँ, दाम क्या है?
हाँ, दाम क्या है?
दाम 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 एक सौ अस्सी रुपया है। बीस चाहिए
एक का
अरे यार, सही सही लगा, कम करके मैं ਉਹ ਇੱਕ ਸੌ ਸੱਠ ਨਹੀਂ ਕਹਿੰਦਾ ਸੀ, ਨਹੀਂ ਮੈਂ ਦੱਸੀ ਤੁਹਾਨੂੰ ਫਿਰ।
तो आपको कम करके मिलेगा। इतना सामान लाना है उसको। हल्का है यार।
ਲੋ ਵੀ ਮਿੱਤਰੋ, ਸਮਾਨ ਦੀ ਕਰ ਲਈ ਖਰੀਦ।
ठीक बनाना वीडियो बना वीडियो।
ਹੂੰ ਸਮਾਨ ਦੀ ਕਰ ਲਈ ਖਰੀਦੀ, ਖਰੀਦਾਦਾਰ ਤੇਰੀ ਵੀ ਹੈਗੀ।
हम्म
ਤੂੰ ਬੋਲ। ਓਕੇ ਰਿਪੋਰਟ, अभी खाना बनेगा। ਓਕੇ,
बनेगा।
ठीक है।
ऐसा बोलने के देखो गुप्ता जी खाना बनाने के लिए बर्तन जो है खरीद लिए हैं, शाम को जो है खीर बनेगी।
गुप्ता बोरी भर ली गुप्ता। खीर बनेगी, दे ताली। खीर नहीं बनाने का। ਚਲੋ ਵੀ ਹੁਣ ਚੱਲਣਾ, ਰਾਤ ਨੂੰ ਕਰਨੀ ਡਿਊਟੀ।
ओ सर जी।
ਸੇਠ ਜੀ, ਓ ਸੇਠ ਜੀ।